ਲੁਧਿਆਣਾ ਦੇ ਟੀਬਾ ਪੁਲਿਸ ਸਟੇਸ਼ਨ ਦੇ ਅਧਿਕਾਰ ਖੇਤਰ ਦੇ ਵਿੱਚ ਆਉਣ ਵਾਲੇ ਗੋਪਾਲ ਨਗਰ ਚੌਂਕ ਨੇੜੇ ਉਸ ਸਮੇਂ ਅਫੜਾ ਤਫੜੀ ਮਚ ਗਈ, ਜਦੋਂ ਹਮਲਾਵਰਾਂ ਦੇ ਇੱਕ ਸਮੂਹ ਨੇ ਇੱਕ ਕਾਰ ਨੂੰ ਘੇਰ ਲਿਆ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਘਟਨਾ ਦੇ ਸਮੇਂ ਇੱਕ ਮਹਿਲਾ ਆਪਣੀ ਭਤੀਜੀ ਅਤੇ ਬੱਚੇ ਸਮੇਤ ਕਾਰ ਦੇ ਅੰਦਰ ਮੌਜੂਦ ਸੀ। ਹਮਲੇ ਦੀ ਇੱਕ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਅੱਛਾ ਪ੍ਰਿੰਸ ਜੀ, ਮਤਲਬ ਕਿ ਕੀ ਹੋਇਆ ਕੀ ਸੀਗਾ?
ਭਾਜੀ ਆ ਫੈਮਿਲੀ ਮੈਟਰ ਸੀਗਾ ਵੀ ਮਤਲਬ ਕੁੜੀ ਨੂੰ ਲੈ ਕੇ ਜਾ ਰਹੇ ਸੀਗੇ ਉਰੋਂ।
ਤੁਸੀਂ ਕਿੱਥੋਂ ਆਏ ਹੋ?
ਸਮਾਣੇ ਤੋਂ ਆਏ ਸੀ ਜੀ।
ਅੱਛਾ ਜੀ।
ਗੁੜੀਆ ਇੱਥੇ ਵਿਆਹੀ ਹੋਈ ਸੀਗੀ, ਉਹਨੂੰ ਲੈਣ ਆਏ ਸੀਗੇ। ਲੜਾਈ ਲੁੜੀ ਹੋ ਗਈ ਉਹਨੀ ਰਾਤ ਉਹਨਾਂ ਦੀ। ਚਲੋ ਲੈਣ ਆਏ ਜਿਵੇਂ ਜੀ ਭਾਜੀ, ਉਹਨਾਂ ਨੂੰ ਲੈ ਗਏ, ਉਹਨਾਂ ਦੇ ਮਾਪਿਆਂ ਨੂੰ ਕਹਿ ਕੇ ਅਸੀਂ ਪਿਆਰ ਨਾਲ ਚਲੇ ਗਏ ਜੀ ਉਰੋਂ। ਤੇ ਜਾਂਦੇ ਜਾਂਦੇ ਮੁੰਡੇ ਵਾਲਿਆਂ ਨੇ ਭਾਜੀ ਗੱਡੀ ਦੇ ਅੱਗੇ ਮੋਟਰਸਾਈਕਲ ਲਾਏ ਨੇ, ਹਮਲਾ ਕੀਤਾ ਸਾਡੇ ਤੇ, ਕਿਰਪਾਨਾਂ ਹੋਰ ਉਹਨਾਂ ਕੋਲ ਕੁਲਹਾੜੇ ਵਗੈਰਾ ਕਾਫੀ ਕੁਝ ਸੀਗਾ।
ਕਿੰਨੇ ਕੁ ਜਾਣੇ ਸੀਗੇ ਜੀ?
ਉਹ ਤਕਰੀਬਨ ਹੈਗੇ ਸੀ ਭਾਜੀ 50 ਪਲੱਸ ਬੰਦੇ ਸੀਗੇ ਜੀ।
ਅੱਛਾ।
ਹਾਂਜੀ, ਘੱਟੋ ਘੱਟ 15-20 ਮੋਟਰਸਾਈਕਲ ਆਏ ਨੇ ਜੀ।
ਹਾਂ ਹਾਂ।
ਹਾਂਜੀ।
ਤੇ ਕੀ ਕੀ ਹਥਿਆਰ ਕੀ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਕੁਲਹਾੜੇ ਸੀਗੇ।
ਹਾਂ ਹਾਂ।
ਹਾਂਜੀ।
ਇਹ ਗੁੜੀਆ ਸ਼ਾਦੀ ਹੋਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀਗਾ ਜੀ?
ਤੇ ਕਿਤੇ ਹਾਂਜੀ।
ਸ਼ਾਦੀ ਹੋਈ ਨੂੰ ਤਾਂ ਮੇਰੇ ਹਿਸਾਬ ਨਾਲ ਹੋ ਗਏ ਜੀ 2 ਸਾਲ ਦੇ ਕਰੀਬ ਹੋ ਗਏ।
ਅੱਛਾ।
ਹਾਂਜੀ।
ਤੇ ਮਤਲਬ ਕਿ ਕੋਈ ਕਹਿੰਦੇ ਬੱਚਾ ਬੁੱਚਾ ਵੀ ਨਾਲ ਲੈ ਗਏ ਸੀ?
ਬੱਚਾ ਸੀਗਾ ਜੀ, ਬੱਚੇ ਨੂੰ ਵੀ ਖੋਹ ਕੇ ਲੈ ਗਏ ਨੇ ਜੀ ਨਾਲ।
ਅੱਛਾ।
ਹਾਂਜੀ।
ਤੇ ਕਿਸੇ ਦੇ ਸੱਟ ਫੇਟ ਵੀ ਵੱਜੀ ਹੈ ਜੀ?
7 ਮਹੀਨੇ। ਸੱਟ ਫੇਟ ਉਹ ਗੁੜੀਆ ਤੇ ਵੱਜੀ ਹੈ ਜੀ, ਉਹ ਬਾਂਹ ਤੇ ਬਸ ਜਿਵੇਂ ਸ਼ੀਸ਼ੇ ਟੁੱਟੇ ਨੇ ਨਾ ਸਰ, ਕੰਚ ਵਗੈਰਾ ਪੈ ਗਿਆ।
ਅੱਛਾ।
ਹਾਂਜੀ।
ਅਲੀਸ਼ਾ।
ਅੱਛਾ, ਕੀ ਗੱਲ ਕੀ ਹੋਈ ਅੱਜ?
ਹਸਬੈਂਡ ਵਾਈਫ ਦੇ ਵਿੱਚ ਲੜਾਈ ਸੀ, ਸਾਡੀ ਸੋਲਵ ਆਊਟ ਵੀ ਹੋ ਗਈ ਸੀ। ਉਸ ਤੋਂ ਬਾਅਦ ਸੱਸ ਨੇ ਆ ਕੇ ਪਹਿਲਾਂ ਵੀ ਰਾਤ ਨੂੰ ਬਹੁਤ ਕੁੱਟਿਆ ਮੁੰਡੇ ਨੂੰ, ਬਾਹਰ ਭੇਜ ਕੇ, ਕਮਰੇ ਤੋਂ ਬਾਹਰ ਭੇਜ ਕੇ ਉਹਨਾਂ ਨੇ ਕੁੱਟਮਾਰ ਕੀਤੀ। ਤੇ ਉਸ ਤੋਂ ਬਾਅਦ ਸੁਬਾਹ ਰਜਾਮੰਦੀ ਨਾਲ ਲੈ ਕੇ ਜਾ ਰਹੇ ਸੀ ਮੈਨੂੰ, ਲੈ ਕੇ ਜਾ ਰਹੇ ਸੀ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਹਮਲਾ ਕਰਤਾ, ਸਾਡੀ ਗੱਡੀ ਵੀ ਸਾਰੀ ਤੋੜਤੀ, ਅੱਗੋਂ ਵੀ ਪਿੱਛੋਂ ਵੀ ਸਾਰੀ ਗੱਡੀ ਖਤਮ ਹੀ ਕਰਤੀ, ਮੈਂ ਸ਼ੀਸ਼ੇ ਸਾਰੇ ਤੋੜਤੇ। ਉਸ ਤੋਂ ਬਾਅਦ ਮੇਰਾ ਬੇਬੀ ਹੈ ਛੋਟਾ 7 ਮੰਥ ਦਾ, ਉਹ ਵੀ ਲੈ ਕੇ ਚਲੇ ਗਏ ਨੇ। ਉਹ ਹਜੇ ਛੋਟਾ, ਬਹੁਤ ਛੋਟਾ, ਹਜੇ ਮੇਰੇ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ, ਪਰ ਹੁਣ ਮੇਰਾ ਟਾਈਮ ਹੋ ਗਿਆ 3 ਘੰਟੇ ਹੋ ਗਏ ਉਹ ਮੇਰੇ ਤੋਂ ਬਿਨਾਂ ਵਾ। ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ ਕਿੱਥੇ ਨਹੀਂ।
ਅੱਛਾ ਬੱਚੇ, ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
2 ਸਾਲ ਹੋ ਗਏ।
ਅੱਛਾ, ਤੁਹਾਡੇ ਤੇ ਜਿਹੜਾ ਹਮਲਾ ਕੀਤਾ ਹੈ, ਕਿੰਨਾ ਕਿੰਨਾ ਲੋਕਾਂ ਨੇ ਕੀਤਾ ਔਰ ਕਿੰਨੇ ਲੋਕ ਸੀ ਔਰ ਉਹਨਾਂ ਕੋਲੇ ਕਿੰਨੇ ਕੁ ਹਥਿਆਰ ਸੀਗੇ?
ਇੰਨਾ ਮੈਂ ਦੇਖਿਆ ਨਹੀਂ ਕਿਉਂਕਿ ਮੈਂ ਗੱਡੀ ਦੇ ਵਿੱਚ ਬੈਠੀ ਸੀ। ਮੈਨੂੰ ਕੁਝ ਕਲੀਅਰ ਹੀ ਨਹੀਂ ਦਿਖ ਰਿਹਾ ਸੀ ਕਿਉਂਕਿ ਮੈਂ ਰਾਤ ਦੀ ਸਟ੍ਰੈਸ ਵਿੱਚ ਹਾਂ। ਮੈਂ ਕੋਈ ਕੰਪਲੀਟ ਕਿਸੇ ਨੂੰ ਨਹੀਂ ਦੇਖ ਪਾਈ ਕਿੰਨੇ ਜਾਣੇ ਸੀ ਕਿੰਨੇ ਨਹੀਂ।
ਅੱਛਾ, ਝਗੜਾ ਕਿਸ ਗੱਲ ਤੋਂ ਹੋਇਆ ਜੀ ਤੁਹਾਡਾ?
ਝਗੜਾ ਬਸ ਏਦਾਂ ਹੀ ਨੋਰਮਲ ਸੀਗਾ ਕਿ ਮੈਨੇ ਆਪਣੇ ਘਰੇ ਜਾਣਾ ਸੀ, ਉਹ ਕਹਿੰਦੇ ਅਸੀਂ ਬੇਬੀ ਨੂੰ ਨਹੀਂ ਦਿੰਦੇ, ਵੀ ਤੂੰ ਜਾਣਾ ਤੂੰ ਜਾ, ਪਰ ਅਸੀਂ ਜਵਾਕ ਨੂੰ ਨਹੀਂ ਦਿੰਦੇ।
ਅੱਛਾ, ਨਹੀਂ ਕੀ ਮਾਮਲਾ ਕਿਉਂ ਇਹ ਉਲਝਿਆ ਤੁਹਾਡਾ, ਇਹ ਕੀ ਚੱਕਰ ਕੀ ਹੈ?
ਉਹ ਅਸੀਂ ਮੁੰਡਾ ਲੈ ਕੇ ਜਾ ਰਹੇ ਸੀ, ਉਹ ਪਿੱਛੋਂ ਆ ਕੇ ਮੁੰਡਾ ਵੀ ਖਿੱਚ ਕੇ ਲੈ ਕੇ ਗਏ, ਗੱਡੀ ਵੀ ਤੋੜ ਗਏ।
ਤੁਸੀਂ ਸਹਿਮਤੀ ਨਾਲ ਜਾ ਰਹੇ ਸੀ?
ਹਾਂਜੀ ਹਾਂਜੀ, ਮੇਰੇ ਕਿਆ ਨਾਮ ਹੈ, ਫਾਦਰ ਇਨ ਲੋ ਵੀ ਸੀਗੇ ਘਰੇ, ਉਹਨਾਂ ਨੂੰ ਘਰੇ ਬਿਠਾ ਕੇ ਉਹਨਾਂ ਨਾਲ ਗੱਲ-ਗੁੱਲ ਕਰਕੇ ਫਿਰ ਅਸੀਂ ਘਰੋਂ ਤੁਰੇ ਹਾਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਸ ਸੁਣਵਾਈ ਕੀਤੀ ਜਾਵੇ, ਜਿਹੜੇ ਆ ਸ਼ੀਸ਼ੇ ਵਗੈਰਾ ਤੋੜੇ ਉਹ ਪਕੜੇ ਜਾਣ, ਬਸ ਹੋਰ ਤਾਂ ਕੁਛ ਨਹੀਂ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ?
ਮੈंने ਕਲੀਅਰ ਨਹੀਂ ਦੇਖਿਆ, ਹੋਣੇ 50।
ਹੋਣ 50।
ਹੈਗੇ ਸੀਗੇ 60-70 ਬੰਦਾ ਹੈਗਾ ਸੀਗਾ ਉਹਨਾਂ ਦਾ, ਸੱਸ ਵੀ ਸੀਗੀ ਉਹਦੀ, ਭੈਣ ਵੀ ਸੀਗੀ ਉਹਦੀ। ਉਹਨਾਂ ਨੇ ਇਹਨੂੰ ਮਾਰ ਕੁੱਟ ਕੇ, ਆ ਦੇਖੋ, ਇਹਨੂੰ ਹਮਲਾ ਕਰਕੇ ਇਹਨੂੰ ਮੁੰਡਾ ਲੈ ਕੇ ਗਏ।
ਅੱਛਾ, ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ ਜੀ?
ਮੰਨੂ।
ਹਾਂਜੀ?
ਮੰਨੂ।
ਕਿਹੜੀ ਜਗ੍ਹਾ ਰਹਿੰਦੇ ਆ?
Royal colony.
ਹਾਂਜੀ?
Royal colony.
Royal colony.
ਹਾਂਜੀ।
ਤੇ ਤੁਹਾਡੇ ਸਹੁਰਾ ਸਾਹਿਬ ਜਾਂ ਤੁਹਾਡੇ ਸਹੁਰਾ ਸਾਹਿਬ ਦਾ ਜਾਂ ਸੱਸ ਦਾ ਕੀ ਨਾਮ ਵਗੈਰਾ?
ਮਮਤਾ ਸੰਨੀ।
ਇੱਕ ਅਲੀਸ਼ਾ ਲੜਕੀ ਸੀਗੀ, ਉਹਦੀ ਮੋਨੂ ਨਾਲ ਲਵ ਮੈਰਿਜ ਹੋਈ ਸੀਗੀ। ਇਹਨਾਂ ਦਾ ਇੱਕ 7 ਮਹੀਨਿਆਂ ਦਾ ਬੇਬੀ ਹੈਗਾ ਵਾ। ਉਸ ਤੋਂ ਬਾਅਦ ਅੱਜ ਉਹ ਕਿਤੇ ਇਹਨਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ ਤੇ ਉਹਦਾ ਪਰਿਵਾਰਕ ਮੈਂਬਰ ਨੂੰ ਲੈ ਕੇ ਜਾ ਰਹੀ ਸੀ ਲੜਕੀ ਨੂੰ, ਤੇ ਰਸਤੇ ਵਿੱਚ ਉਹਦੇ ਘਰ ਵਾਲੇ ਨੇ ਆਪਣੇ ਨਾਲ ਦੋਸਤਾਂ ਨਾਲ ਲੈ ਕੇ ਉਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ ਹੈ, ਜਿਨ੍ਹਾਂ ਦੇ ਉਹਨਾਂ ਅੱਜ ਹੁਣੀ ਕੰਪਲੇਂਟ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ।